ਹਸੀ ਕੋਈ ਮੇਰੇ ਕੋਲ ਆ ਆ ਇਸ ਜਨਨ ਬਗੀਰੋ ਆ ਰੇ ਬਜੋ ਲਾ ਗਾਜਾ ਦੇ ਰੋਣੇ ਤੂੰ ਮਰੇ ਹਾਂ ਜੀ ਮੈਂ ਉਬਾ ਸੋਨੀਆ ਮੈਡਵੰਜਾ ਵਾਲੇ ਤੇ ਨਾ ਵਟਸਐਪ ਕਰਤੇ ਹੈਗੇ ਜੀ ਹਾਂ ਜੀ ਦੋ ਕਲਾਣਾ ਲਿਖਤੀਗਾ ਵੀਰ ਦਾ ਉਹ ਤੋਂ ਪਹਿਲਾਂ ਸ਼ੁਰੂ ਹੋਣ ਤੋਂ ਪਹਿਲਾਂ ਲਈ ਆਏਗੇ ਜੀ ਉਹ ਹਿਸਾਬ ਨਾ ਬਣਾ ਦਿਓ ਬਾਕੀ ਮੈਂ ਕਿ ਰੱਖਣ ਦੀ ਕਰਨੀ ਬੈਠਾ ਉਹ ਭੇਜਦਾ ਸਭ ਨੂੰ ਬਾਕੀ ਛੋਟ ਕਰੀ ਜਾਂਦਾ ਠੀਕ ਹੈ ਹਾਂ ਜਮੰਦ ਆਪਾਂ ਨੂੰ ਆਹ ਰਹਿ ਦੇ ਵਾਹ ਵਾਹ ਬਦਕ ਕਰੋ ਕਰ ਗੁਰੂ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਅੰਤਿਮ ਅਰਦਾਸ 'ਤੇ ਪਹੁੰਚੇ ਹੋ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਲਗਾਤਾਰ ਸਵਾਲ ਉੱਠ ਰਹੇ ਨੇ ਜਿਹੜਾ ਕਿਸਾਨ ਦੇ ਫੈਸਲੇ ਆ ਦੇਖੋ ਅੱਜ ਸ਼ੁਭ ਕਰਨ ਦੀ ਅੰਤਮ ਅਰਦਾਸ 'ਤੇ ਪਹੁੰਚਾ ਸਿਮਰਨ ਸਭਾਂਦਰੀ ਦੇਣ ਵਾਸਤੇ ਪਹੁੰਚੇ ਹਾਂ ਇਸ ਮੌਕੇ ਤਾਂ ਅਸੀਂ ਇਹੀ ਕਹਿ ਸਕਦੇ ਆਂ ਵੀ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਦੇ ਖਾਤਰ ਪਰਿਵਾਰ ਦਾ ਹੁਣ ਵਾਲਾ ਘਾਟਾ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ ਅੱਜ ਤਾਂ ਚਾਰ ਸ਼ਬਦ ਅਸੀਂ ਉਹ ਪਰਿਵਾਰ ਨੂੰ ਜਿਸ ਤਰ੍ਹਾਂ ਦਾ ਹਾਸੇ ਦਾ ਸਾਹਮਣਾ ਕਰਨਾ ਪੈ ਰਿਹਾ ਅਸੀਂ ਚਾਰ ਸ਼ਬਦ ਉਹਦੇ ਬਾਰੇ ਕਹਿਣਾ ਹੈ ਦੂਜੀਆਂ ਗੱਲਾਂ ਦਾ ਅੱਜ ਅਸੀਂ ਇੱਥੇ ਕਰਨੀਆਂ ਸਰਕਾਰ ਨੇ ਜੋ ਮੰਗਾਂ ਰੱਖੀਆਂ ਗਈਆਂ ਗਏ ਸ਼ੁਰੂ ਕਰਨ ਦੇ ਪਰਿਵਾਰ ਨੂੰ ਲੈ ਕੇ ਉਹਨਾਂ ਸੰਬੰਧੀ ਕੋਈ ਫੈਸਲਾ ਹੋਇਆ ਜਿਸ ਤਰ੍ਹਾਂ ਸ਼ਹੀਦ ਦਾ ਦਰਜਾ ਸੀ ਆਰਥਿਕ ਮਦਦ ਸੀ ਨੌਕਰੀ ਦੀ ਗੱਲ ਸੀ ਦੇਖੋ ਇਹਨਾਂ ਦਾ ਬਹੁਤ ਆ ਤਾਂ ਸੰਬੰਧਿਤ ਜਥੇਬੰਦੀਆਂ ਨੂੰ ਪਤਾ ਜਿਹੜੇ ਫਾਰਮ ਦੇ ਲੋਕ ਉਹਨਾਂ ਦੇ ਗੱਲਬਾਤ ਸਰਕਾਰ ਤੇ ਜਾਂਦੇ ਨੇ ਬਹੁਤ ਆ ਤਾਂ ਉਹ ਹੀ ਕਹਿ ਸਕਦੇ ਨੇ ਪਰ ਜਿੰਨਿਆਂ ਕੋ ਮੇਰੇ ਧਿਆਨ ਚਾਹੀਆਂ ਨੇ ਜਿੰਨਿਆਂ ਕੋ ਉਹਨਾਂ ਨੂੰ ਠੀਕ ਲੱਗੇ ਆ ਉਹ ਉਹਨਾਂ ਨੇ ਸਰਕਾਰ ਤੋਂ ਮਨਵਾ ਲੀਆਂ ਤੇ ਮੰਨੀਆਂ ਹੋਈਆਂ ਮਰਗਾਂ ਨੇ ਉਹਦੇ ਚ ਕੀ ਗਲਤ ਹੈ ਕੀ ਚਾਇਕ ਹੈ ਇਹ ਕਹਿਣ ਦਾ ਸਾਨੂੰ ਅਧਿਕਾਰ ਹੈ ਨਹੀਂ ਤੇ ਇਹ ਕਹਿੰਦਾ ਸਾਨੂੰ ਸ਼ੁਭਦਾ ਵੀ ਨਹੀਂ ਕਿਉਂਕਿ ਇੱਕ ਜਦ ਦੇ ਬੰਦੇ ਨੇ ਆਪਣੀ ਮਰਜ਼ੀ ਨਾਲ ਫੈਸਲੇ ਕੀਤੇ ਨੇ ਉਹਨਾਂ ਨੇ ਕੀ ਗਲਤ ਕੀਤਾ ਕੀ ਨਹੀਂ ਕੀਤਾ ਸਰਕਾਰ ਨਾਲ ਗੱਲਬਾਤ ਕਿੰਨੀ ਕੀ ਚੱਲੀ ਹੈ ਉਹਨਾਂ ਨੂੰ ਹੀ ਪਤਾ ਹੈ ਅਸੀਂ ਇਹਦੇ ਬਾਰੇ ਜਾਦਾ ਕੁਝ ਨਹੀਂ ਕਰ ਸਕਦੇ ਇਕਤਾ ਦੀ ਲਗਾਤਾਰ ਗੱਲ ਚੱਲ ਰਹੀ ਹੈ ਆਉਂਦੇ ਦਿਨਾਂ ਚ ਇੱਕ ਮੰਚ ਤੇ ਦੇਖਣ ਨੂੰ ਮਿਲਣ ਗਿਆ ਪੰਜਾਬ ਦੇ ਜਿਹੜੇ ਦੋ ਫਾਰਮ ਬਣੇ ਹੋਏ ਆ ਅੱਜ ਹੀ ਦੇਖ ਲਵਾਂਗੇ ਇੱਕ ਮੰਚ ਤੇ ਦਾ ਮੰਚ ਤੇ ਦਾ ਐ ਦਿਖਦੀਆਂ ਅਸੀਂ ਐ ਸਾਡੀ ਗੋਲੀ ਤਾਂ ਨਹੀਂ ਚੱਲੀ ਸੰਸਕਾਰ ਵਾਲੇ ਦਿਨ ਵੀ ਅਸੀਂ ਸਾਰੇ ਇੱਕ ਮੰਚ ਤੇ ਸੀ ਅੱਜ ਭੋਗ ਹੁਣ ਅੱਜ ਵੀ ਸਾਰੇ ਅਸੀਂ ਇੱਕ ਮੰਚ ਤੇ ਮਿਲਾਂਗੇ ਅ ਰਨਾਤ ਕੱਥੇ ਹੋ ਕੇ ਲੜਨਾ ਸਾਝੀਆਂ ਮੰਗਾ ਤੇ ਲੜਨਾ ਉਹਦੀ ਕੋਸ਼ਿਸ਼ ਲਗਾਤਾਰ ਜਾਰੀ ਹੈ ਸਾਡੀ ਅਸੀਂ 26 ਨੂੰ ਗਏ ਆ ਮੁੜ ਕੇ ਫੇਰ ਅਸੀਂ ਇੱਕ ਤਰੀਕ ਨੂੰ ਗਏ ਆ ਅਸੀਂ ਲਗਾਤਾਰ ਉਹਨਾਂ ਨਾਲ ਦੋ ਤਿੰਨ ਦੋ ਵਾਰ ਰਾਊਂਡ ਸਾਡੇ ਤੇ ਨਾ ਲੱਗੇ ਇੱਕ ਚੰਡੂਨੀ ਨਾ ਲੱਗਿਆ ਇੱਕ ਕਾਕਾ ਕੋੜਾ ਨਾਲ ਲੱਗਿਆ ਅਸੀਂ ਦਿੱਖਤੀ ਵੀ ਦੇ ਆਏ ਆ ਅੱਠ ਮੰਗਾ ਦੇ ਅੱਠ ਮੁਖਤੇ ਉਹਨਾਂ ਨੂੰ ਵੀ ਇਹਨਾਂ ਮੰਗਾ ਤੇ ਵਿਚਾਰ ਕਰੋ ਉਹ ਸਾਥੀਆਂ ਦਾ ਜਵਾਬ ਇਹ ਹੈ ਵੀ ਅਸੀਂ ਇਹ ਹਿਲਾਇਆ ਕਰਕੇ ਤੁਹਾਨੂੰ ਦੱਸਾਂਗੇ ਉਹਨਾਂ ਦੀ ਜਵਾਬ ਮੋੜਮਾ ਜਵਾਬ ਆਉਂਦਾ ਕਿ ਨਹੀਂ ਆਉਂਦਾ ਇਹ ਦਾ ਇੰਤਜ਼ਾਰ ਤਾਂ ਸਾਨੂੰ ਕਰਨੇ ਪੈਣਾ ਨਾਂ ਵੀ ਆਇਆ ਅਸੀਂ ਫੇਰ ਵੀ ਸਾਥੀਆਂ ਕੋਲੇ ਜਾਵਾਂਗੇ ਵੀ ਯਾਰ ਨਹੀਂ ਨਹੀਂ ਕੁਝ ਨਾ ਕੁਝ ਸੋਚੋ ਅਸੀਂ ਮੈਕਸਿਮਮ ਨਹੀਂ ਤਾਂ ਮਿਨੀਮਮ ਇੱਕ ਤਾਂ ਜ਼ਰੂਰ ਕਰੋ ਇਹ ਅਸੀਂ ਅਪਰਾਲਾ ਤੇ ਹਿੰਮਤ ਅਸੀਂ ਛੱਡਾਂਗੇ ਹਿੰਮਤ ਦੀ ਤੁਸੀਂ ਗੱਲ ਕਰ ਰਹੇ ਹੋ ਲਗਾਤਾਰ ਜਿਹੜਾ ਹੈਗਾ ਸਮਝੌਤੇ ਦੀ ਗੱਲ ਚੱਲਦੀ ਹੈ ਪਰ ਕਿਤਨਾ ਕਿਤੇ ਜਾ ਕੇ ਫੇਰ ਜਿਹੜੀ ਵਾਪਸ ਮੁੜ ਆਉਂਦੀ ਹੈਗੀ ਐਸ ਤਰ੍ਹਾਂ ਹੀ ਹੁੰਦਾ ਹੈ ਜਥੇ ਬੰਦੀਆਂ ਚ ਘਰਾਂ ਚ ਵੀ ਐ ਹੋ ਜਾਂਦਾ ਹੁੰਦਾ ਕਈ ਵਾਰ ਕਿਸੇ ਨਾਲ ਸਮਝੌਤਾ ਵੀ ਹੋ ਜਾਂਦਾ ਹੈ ਮਗਰ ਉਹ ਟੁੱਟ ਜਾਂਦਾ ਹੈ ਪਰ ਅਪਰਾਲਾ ਨਹੀਂ ਛੱਡਣਾ ਚਾਹੀਦਾ ਹਿੰਮਤ ਨਹੀਂ ਛੱਡਣੀ ਚਾਹੀਦੀ ਇਹਦੇ ਛਿੱਟੇ ਚੰਗੇ ਨ Thank you.